ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅਕਾਲ ਉਸਤਤ ਬਾਣੀ ਦੀ ਸੰਥਿਆ ਕਰ ਰਹੇ ਹਾਂ। ਛੇਵਾਂ ਭਾਗ ਸ਼ੁਰੂ ਹੋਣ ਜਾ ਰਿਹਾ ਹੈ। ਪੰਜ ਭਾਗਾਂ ਦੀ ਆਪਾਂ ਸੰਥਿਆ ਕਰਾ ਕੇ YouTube channel ਤੇ ਪਾਈ ਹੈ ਤੇ ਪਲੇਲਿਸਟ ਵਿੱਚ ਪਈ ਹੋਈ ਹੈ। ਤਵ ਪ੍ਰਸਾਦ ਕਬਿਤ। ਖੂਕ ਮਲ ਧਾਰੀ, ਗੱਜ ਗਧਾ ਵਿਭੂਤ ਧਾਰੀ, ਗਿੱਦੂਆ ਮਸਾਨ ਬਾਸ ਕਰਿਓ ਹੀ ਕਰਤ ਹੈ। ਘੁੱਗੂ ਮਟ ਵਾਸੀ ਲੱਗੇ ਡੋਲਤ ਉਦਾਸੀ, ਮ੍ਰਿਗ ਤਰਵਰ ਸਦੀਵ ਮੋਣ ਸਾਧੇ ਹੀ ਮਰਤ ਹੈ। ਬਿੰਦ ਕੇ ਸਦਈਆ ਤਾਹਿ ਹੀਜ ਕੀ ਬਡਈਆ ਦੇਤ। ਇਹ ਸਦਈਆ ਬਡਈਆ ਇਸ ਤਰ੍ਹਾਂ ਉਚਾਰਨ ਕਰਨੇ ਨੇ। ਦੇਤ ਬੰਦਰ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਅੰਗਣ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ, ਏਕ ਗਿਆਨ ਕੇ ਬਹੀਨ ਛੀਨ ਕੈਸੇ ਕੇ ਪਤਰਤ ਹੈ। ਭੂਤ ਬਨਚਾਰੀ ਛਿਤ ਛੌਨਾ ਸਭੈ ਦੂਦਾ ਧਾਰੀ, ਪੌਣ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ। ਤ੍ਰਿਣ ਕੇ ਪਛਈਆ ਤਨ ਲੋਭ ਕੇ ਤਜਈਆ, ਤੇ ਤੋ ਗਊਅਨ ਕੇ ਜਈਆ ਬਿਰਖ ਭਈਆ ਮਾਨੀਅਤ ਹੈ। ਨਭ ਕੇ ਉਡਈਆ ਤਾਹਿ ਪੰਛੀ ਕੀ ਬਡਈਆ ਦੇਤ ਬਗਲਾ ਬਿੜਾਲ ਬ੍ਰਿਕ। ਹੁਣ ਜਿਹੜੇ ਇੱਥੇ ਕੌਮਾਂ ਲੱਗੀਆਂ ਹੋਈਆਂ ਸੰਗਤ ਜੀ, ਇਹ ਸਾਰੇ ਇੱਥੇ ਵਿਸਰਾਮ ਨੇ। ਧਿਆਨੀ ਠਾਨੀਅਤ ਹੈ ਬੜੇ ਜੇਤੇ ਬੜੇ ਗਿਆਨੀ, ਤਿਨੋ ਜਾਨੀ ਪੈ ਬਖਾਨੀ ਨਾਹੀ। ਐਸੇ ਨਾ ਪਰਪੰਚ ਮਨ ਭੂਲ ਆਨੀਅਤ ਹੈ। ਭੂਮ ਕੇ ਬਸਈਆ ਤਾਹਿ ਭੂਚਰੀ ਕੇ ਜਈਆ ਕਹੈ। ਨਭ ਕੇ ਉਡਈਆ ਸੋ ਚਰਈਆ ਕੈ ਬਖਾਨੀਐ। ਫਲ ਕੇ ਪਛਈਆ ਤਾਹਿ ਬਾਂਦਰੀ ਕੇ ਜਈਆ ਕਹੈ। ਆਦੇਸ ਫਿਰਈਆ ਤੇ ਤੋ ਭੂਤ ਕੇ ਪਛਾਨੀਐ। ਜਲ ਕੇ ਤਰਈਆ ਕੋ ਗੰਗੇਰੀ ਸੀ ਕਰ ਕਹਿਤ ਜਗ। ਆਗ ਕੇ ਪਛਈਆ ਸੋ ਚਕੋਰ ਸਮ ਮਾਨੀਐ। ਸੂਰਜ ਸਵਈਆ ਤਾਹਿ ਕੌਣ ਕੀ ਬੜਾਈ ਦੇਤ। ਚੰਦਰਮਾ ਸਵਈਆ ਕੋ ਕਵੀ ਕੈ ਪਹਿਚਾਨੀਐ। ਨਾਰਾਇਣ ਕਛ ਮਛ ਤਿੰਦੂਆ ਕਹਿਤ ਸਭ। ਕੌਲ ਨਾਭ ਕੌਲ ਜਿਹੇ ਤਾਲ ਮੈਂ ਰਹਿਤ ਹੈ। ਗੋਪੀਨਾਥ ਗੂਜਰ ਗੋਪਾਲ ਸਭੈ ਪਿਤੇਨ ਚਾਰੀ। ਧੇਨ ਚਾਰੀ ਰਿਖੀ ਕੇਸ ਨਾਮ ਕੈ ਮਹੰਤ ਲਹੀਅਤ ਹੈ। ਮਾਧਵ ਭਵਰ ਓ ਅਟੇਰੂ ਕੋ ਕਨ੍ਹਈਆ ਨਾਮ। ਹੁਣ ਇਸ ਜਿਹੜੀ ਪੰਕਤੀ ਦਾ ਵਿਸਰਾਮ ਹੈ ਸੰਗਤ ਜੀ, ਮਾਧਵ ਭਵਰ ਓ ਅਟੇਰੂ ਕੋ ਕਨ੍ਹਈਆ ਨਾਮ ਕੰਸ ਕੋ ਬਧਈਆ ਜਮਦੂਤ ਕਹੀਅਤ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ, ਕਿਉਂਕਿ ਇੱਥੇ ਕੌਮਾਂ ਲੱਗੀਆਂ ਤੁਸੀਂ ਵੇਖ ਰਹੇ ਹੋ।
ਮੂੜ ਰੂੜ ਪੀਟਤ ਨਹੁ ਗੂੜਤਾ ਕੋ ਭੇਦ ਪਾਵੈ। ਪੂਜਤ ਨ ਤਾਹੇ ਜਾ ਕੇ ਰਾਖੇ ਰਹੀਅਤ ਹੈ। ਵਿਸਵ ਪਾਲ ਜਗਤ ਕਾਲ ਦੀਨ ਦਿਆਲ ਬੈਰੀ ਸਾਲ। ਸਦਾ ਪ੍ਰਤਪਾਲ ਜਮ ਜਾਲ ਤੇ ਰਹਿਤ ਹੈ। ਜੋਗੀ ਜਟਾ ਧਾਰੀ ਜਤ ਸਤੀ ਸਾਚੇ ਬੜੇ ਬ੍ਰਹਮਚਾਰੀ। ਧਿਆਨ ਕਾਜ ਭੂਖ ਪਿਆਸ ਦੇਹ ਪੈ ਸਹਿਤ ਹੈ। ਨਿਉਲੀ ਕਰਮ ਜਲ ਹੋਮ ਪਾਵਕ ਪਵਨ ਹੋਮ। ਹੁਣ ਇੱਕ ਥਾਂ ਤੇ ਦੋ ਲੱਗੀਆਂ ਕੌਮਾ, ਇੱਕ ਥਾਂ ਤੇ ਇੱਕ ਲੱਗੀਆਂ ਹੋਈਆਂ। ਤੁਸੀਂ ਵੇਖ ਰਹੇ ਹੋ ਜਦੋਂ ਅਸੀਂ ਪੜ੍ਹ ਰਹੇ ਹਾਂ ਤੇ ਇੱਥੇ ਥੋੜ੍ਹਾ ਰੁਕਦੇ ਹਾਂ ਤੇ ਇੱਥੇ ਆਣ ਕੇ ਪੂਰਾ ਰੁਕ ਜਾਂਦੇ ਹਾਂ, ਮਤਲਬ ਕਿ ਇੱਥੇ ਵਿਸਰਾਮ ਹੈ ਤੇ ਇਹ ਯਮਕ ਸਾਰੀਆਂ। ਨਿਉਲੀ ਕਰਮ ਜਲ ਹੋਮ ਪਾਵਕ ਪਵਨ ਹੋਮ। ਅਧੋ ਮੁਖ ਏਕ ਪਾਏ ਠਾਡੇ ਨਾ ਬਹਿਤ ਹੈ। ਮਾਨਵ ਫਨਿੰਦ ਦੇਵ ਦਾਨਵ ਨ ਪਾਵੈ ਭੇਦ। ਬੇਦਿਓ ਕਤੇਬ ਨੇਤ ਨੇਤ ਕਹਿ ਕਹਿ ਕਹਿਤ ਹੈ। ਨਾਚਤ ਫਿਰਤ ਮੋਰ ਬਾਦਰ ਕਰਤ ਘੋਰ। ਦਾਮਨੀ ਅਨੇਕ ਭਾਉ ਕਰਿਓ ਈ ਕਰਤ ਹੈ। ਚੰਦਰਮਾ ਤੇ ਸੀਤਲ ਨਾ ਸੂਰਜ ਤੇ ਤਪਤ ਤੇਜ। ਇੰਦਰ ਸੋ ਨਾ ਰਾਜਾ ਪਵ ਭੂਮ ਕੋ ਪਰਤ ਹੈ। ਸਿਵ ਸੇ ਤਪਸੀ ਆਦ ਬ੍ਰਹਮਾ ਸੇ ਨਾ ਵੇਦਚਾਰੀ। ਸਨਤ ਕੁਮਾਰ ਸੀ ਤਪੱਸਿਆ ਨ ਅੰਤ ਹੈ। ਗਿਆਨ ਕੇ ਬਹੀਣ ਕਾਲ ਫਾਸ ਕੇ ਅਧੀਨ। ਸਦਾ ਜੁਗਨ ਕੀ ਚੌਕਰੀ ਫਿਰਾਏ ਹੀ ਫਿਰਤ ਹੈ। ਏਕ ਸੇਵ ਭਏ ਏਕ ਗਏ ਏਕ ਫਿਰ ਭਏ। ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਅਰ ਬਿਸ਼ਨ ਕੇਤੇ ਵੇਦ ਔਕ ਪੁਰਾਣ ਕੇਤੇ। ਸਿਮਰਤ ਸਮੂਹਨ ਕੈ ਹੋਏ ਹੋਏ ਬਿਤਏ ਹੈ। ਮੋਨ ਦੀ ਮਦਾਰ ਕੇਤੇ ਅਸੁਨੀ ਕੁਮਾਰ ਕੇਤੇ। ਅੰਸਾ ਅਵਤਾਰ ਕੇਤੇ ਕਾਲ ਬਸ ਭਏ ਹੈ। ਪੀਰ ਔ ਪੈਗੰਬਰ ਕੇਤੇ ਗਨੇ ਨਾ ਪਰਤ ਏਤੇ। ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਿਲਏ ਹੈ। ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛਤਰਧਾਰੀ। ਛਤਰ ਹੀ ਕੀ ਛਾਇਆ ਕਈ ਕੋਸ ਲੋਕ ਚਲਤ ਹੈ। ਵੱਡੇ ਵੱਡੇ ਰਾਜਨ ਕੇ ਦਾਬਤ ਫਿਰਤ ਦੇਸ। ਵੱਡੇ ਵੱਡੇ ਰਾਜਨ ਕੇ ਦਰਪ ਕੋ ਦਲਤ ਹੈ। ਮਾਨ ਸੇ ਮਹੀਪ ਔ ਦਲੀਪ ਕੈਸੇ ਛਤਰ ਧਾਰੀ। ਬਡੋ ਬਮਾਨ ਪੁਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦੁਰਜੋਧਨ ਸੇ ਮਾਨ ਧਾਰੀ। ਭੋਗ ਭੋਗ ਭੂਮ ਅਤ ਭੂਮ ਮੈਂ ਮਿਲਤ ਹੈ।
ਸਿਜਦੇ ਕਰੇ ਅਨੇਕ ਤੋਪਤੀ ਕਪਟ ਭੇਸ, ਪੋਸਤੀ ਅਨੇਕ ਦਾ ਨਿਵਾਵਤ ਹੈ ਸੀਸ ਕੋ। ਕਹਾ ਭਇਓ ਮਲ ਜੋ ਪੈ ਕਾਢਤ ਅਨੇਕ ਡੰਡ, ਸੋ ਤਉ ਨਾ ਡੰਡੌਤ ਅਸ਼ਟਾਂਗ ਅਸ ਅਥ ਤੀਸ ਕੋ। ਹੁਣ ਸੰਗਤ ਜੀ ਧਿਆਨ ਰੱਖਣਾ ਕਿ ਅਥ ਐੜਾ ਥੱਥਾ, ਅਥ ਬੋਲ ਕੇ ਤੀਸ, ਅਥ ਤੀਸ ਕੋ ਕਨੌੜੇ ਦੀ ਆਵਾਜ਼ ਉਚਾਰਨ ਹੋਵੇ। ਕਹਾ ਭਇਓ ਰੋਗੀ ਜੋ ਭੈ ਡਾਰਿਓ ਰਹਿਓ ਉਰਦ ਮੁਖ, ਮਨ ਤੇ ਨ ਮੂੰਡ ਨਿਹਾਰਿਓ ਨਿਹਰਾਇਓ ਆਦ ਈਸ ਕੋ। ਭੈ ਜੋ ਪੈ ਡਾਰਿਓ ਰਹਿਓ ਉਰਦ ਮੁਖ, ਮਨ ਤੇ ਨ ਮੂੰਡ ਨਿਹਰਾਇਓ ਆਦ ਈਸ ਕੋ। ਕਾਮਨਾ ਅਧੀਨ ਸਦਾ ਦਾਮਨਾ ਪ੍ਰਵੀਨ, ਏਕ ਭਾਵਨਾ ਬਹੀਨ ਕੈਸੇ ਪਾਵੇ ਜਗਦੀਸ਼ ਕੋ। ਸੀਸ ਪਟਕਤ ਜਾਂ ਜਾ ਕੇ ਕਾਣ ਮੈਂ ਖਜੂਰਾ ਧਸੈ, ਮੂੰਡ ਛਟਕਤ ਮਿੱਤਰ ਪੁੱਤਰ ਹੂੰ ਕੇ ਸੋਕ ਸੋ। ਆਗ ਕੋ ਚਰਈਆ ਫਲ ਫੂਲ ਕੋ ਪਛਈਆ, ਸਦਾ ਬਨ ਕੋ ਪਰਮਈਆ ਔਰ ਦੂਸਰੋ ਨਾ ਬੋਕ ਸੋ। ਕਨੌੜਾ ਇਹ ਧਿਆਨ ਰੱਖਣੇ, ਕਨੌੜੇ ਦੀ ਆਵਾਜ਼ ਕਨੌੜੇ ਦੀ ਨਿਕਲੀ ਜਿੱਥੇ ਕਨੌੜਾ ਲੱਗਾ ਹੈ ਸੌ। ਕਹਾ ਭਇਓ ਭੇੜ ਜੋ ਕਸਤ ਸੀਸ ਬ੍ਰਿਸ਼ਨ ਸੋ, ਮਾਟੀ ਕੋ ਪਛਈਆ ਬੋਲ ਪੂਛ ਲੀਜੈ ਜੋਗ ਸੋ। ਕਾਮਣਾ ਅਧੀਨ ਕਾਮ ਕ੍ਰੋਧ ਮੈਂ ਪ੍ਰਵੀਨ, ਏਕ ਭਾਵਨਾ ਬਹੀਨ ਕੈਸੇ ਭੇਟੈ ਪਰ ਲੋਕ ਸੋ। ਨਾਚਿਓਈ ਕਰਤ ਮੋਰ ਬਾਦਾਦਰ ਕਰਤ ਸੋਰ, ਸਦਾ ਘਨ ਕੋਰ ਘਨ ਕਰਿਓ ਕਰਤ ਹੈ। ਏਕ ਪਾਏ ਠਾਡੇ ਸਦਾ ਬਨ ਮੈਂ ਰਹਿਤ ਬ੍ਰਿਛ, ਫੂਕ ਫੂਕ ਪਾਂਵ ਭੂਮ ਸਵਰ ਸਰਾਵਗ ਧਰਤ ਹੈ। ਸਰਾ ਸੱਸਾ ਰਾਰੇ ਕੰਨਾ ਸਰਾਵਗ ਸਰਾਵਗ ਧਰਤ ਹੈ। ਪਾਹਨ ਅਨੇਕ ਜੁਗ ਏਕ ਠੌਰ ਬਾਸ ਕਰੈ, ਕਾਗ ਔਰ ਚੀਲ ਦੇਸ ਦੇਸ ਵਿਚਰਤ ਹੈ। ਗਿਆਨ ਕੇ ਬਹੀਨ ਮਹਾਦਾਨ ਮੈਂ ਨ ਹੂਜੈ ਲੀਨ, ਭਾਵਨਾ ਯਕੀਨ ਦੀਨ ਕੈਸੇ ਕੈ ਤਰਤ ਹੈ। ਜੈਸੇ ਏਕ ਸਵਾਂਗੀ ਕਹੂੰ ਜੋਗੀਆ ਬੈਰਾਗੀ ਬਣੈ, ਕਬਹੂ ਸੰਨਿਆਸ ਭੇਸ ਬਨ ਕੇ ਦਿਖਾਵਈ। ਕਹੂੰ ਪੌਣ ਹਾਰੀ ਕਹੂੰ ਬੈਠੇ ਲਾਏ ਤਾਰੀ, ਕਹੂੰ ਲੋਭ ਕੀ ਖੁਮਾਰੀ ਸੋ ਅਨੇਕ ਗੁਣ ਗਾਵਈ। ਕਹੂੰ ਬ੍ਰਹਮਚਾਰੀ ਕਹੂੰ ਹਾਥ ਪੈ ਲਗਾਵੇ ਬਾਰੀ, ਕਹੂੰ ਡੰਡ ਧਾਰੀ ਹੋਏ ਕੈ ਲੋਗਣ ਪਰਮਾਵਈ। ਕਾਮਨਾ ਅਧੀਨ ਪਰਿਓ ਨਾਚਤ ਹੈ ਨਾਚਣ ਸੋ, ਗਿਆਨ ਕੇ ਬਹੀਨ ਕੈਸੇ ਬ੍ਰਹਮ ਲੋਕ ਪਾਵਈ। ਪੰਚ ਮਾਰ ਪੰਚ ਬਾਰ ਗੀਦਰ ਪੁਕਾਰੇ ਪਰੇ ਸੀਤ ਕਾਲ, ਕੁੰਚਰਿਓ ਗਦਹ ਅਨੇਕ ਦਾ ਪੁਕਾਰਹੀ।
ਕਹਾ ਭਇਓ ਜੋ ਪੈ ਕਲਵੱਤਰ ਲਿਓ ਕਾਂਸੀ ਬੀਚ। ਚੀਰ ਚੀਰ ਚੋਰਟਾ ਕੁਠਾਰਨ ਸੋ ਮਾਰਹੀ। ਕਹਾ ਭਇਓ ਫਾਸੀ ਡਾਰ ਬੁੱਢੋ ਜੜ ਗੰਗ ਧਾਰ। ਡਾਰ ਡਾਰ ਫਾਸ ਠੱਗ ਮਾਰ ਮਾਰ ਡਾਰਹੀ। ਡੂਬੇ ਨਰਕ ਧਾਰ ਮੂੜ ਗਿਆਨ ਕੇ ਬਿਨਾ ਵਿਚਾਰ। ਭਾਵਨਾ ਬਿਹੀਨ ਕੈਸੇ ਗਿਆਨ ਕੋ ਵਿਚਾਰਹੀ। ਤਾਪ ਕੇ ਸਹੇ ਤੇ ਜੋ ਪੈ ਪਾਈਐ ਆਤਾਪ ਨਾਥ। ਤਾਪਣ ਅਨੇਕ ਤਨ ਘਾਇਲ ਸਹਿਤ ਹੈ। ਜਾਪ ਕੇ ਕੀਏ ਜਾਪ ਕੇ ਕੀਏ ਤੇ ਜੋ ਪੈ ਪਾਈਅਤ ਅਜਾਪ ਦੇਵ। ਹੁਣ ਆ ਜਿਹੜਾ ਪਾਠ ਹੈ ਪਾਈਅਤ, ਪਾਈਅਤ ਉਚਾਰਨ ਕਰਨਾ, ਪੱਪੇ ਕੰਨਾ ਈੜੀ ਬਿਹਾਰੀ ਐੜਾ ਤੱਤਾ ਪਾਈਅਤ। ਜਾਪ ਕੇ ਕੀਏ ਤੇ ਜੋ ਪੈ ਪਾਈਅਤ ਅਜਾਪ ਦੇਵ। ਪੂਦਨਾ ਸਦੀਵ ਤੁਹੀ ਤੁਹੀ ਉਚਰਤ ਹੈ। ਨਭ ਕੇ ਉਡੇ ਤੇ ਜੋ ਪੈ ਨਾਰਾਇਣ ਪਾਈਅਤ। ਅਨਲ ਆਕਾਸ ਪੰਛੀ ਡੋਲ ਬੋ ਕਰਤ ਹੈ। ਆਗ ਮੈਂ ਜਰੇ ਤੇ ਗਤ ਰਾਂਡ ਕੀ ਪਰਤ ਕਰ। ਪਤਾਲ ਕੀ ਬਾਸੀ ਕਿਉ ਭੁਝੰਗ ਨ ਤਰਤ ਹੈ। ਕੋ ਭਇਓ ਮੁੰਡੀਆ ਸੰਨਿਆਸੀ ਕੋ ਜੋਗੀ ਭਇਓ। ਕੋ ਬ੍ਰਹਮਚਾਰੀ ਕੋ ਜਤੀ ਅਨਮਾਨਬੋ। ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਰਤਾ ਕਰੀਮ ਸੋਈ ਰਾਜਕ ਰਹੀਮ ਓਈ। ਦੂਸਰੋ ਨ ਭੇਦ ਕੋਈ ਭੂਲ ਭ੍ਰਮ ਮਾਨਬੋ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ। ਏਕ ਹੀ ਸਰੂਪ ਸਭੈ ਏਕੈ ਜੋਤ ਜਾਣਬੋ। ਦੇਹਰਾ ਮਸੀਤ ਸੋਈ ਪੂਜਾ ਔ ਨਿਵਾਜ ਊਈ। ਮਾਨਸ ਸਭੈ ਏਕ ਪੈ ਅਨੇਕ ਕੋ ਭਰਮਾਉ ਹੈ। ਦੇਵਤਾ ਅਦੇਵ ਜਛ ਗੰਧਰਬ ਤੁਰਕ ਹਿੰਦੂ। ਨਿਆਰੇ ਨਿਆਰੇ ਦੇਸਣ ਕੇ ਭੇਸ ਕੋ ਭਰਮਾਉ ਹੈ। ਏਕੈ ਨੈਣ ਏਕੈ ਕਾਨ ਏਕੈ ਦੇਹ ਏਕੈ ਬਾਨ। ਖਾਕ ਬਾਦ ਆਤਸਿਓ ਆਪ ਕੋ ਰਲਾਉ ਹੈ। ਅੱਲਹ ਅਭੇਖ ਸੋਈ ਪੁਰਾਣਿਓ ਕੁਰਾਣਿਓਈ। ਏਕ ਹੀ ਸਰੂਪ ਸਭੈ ਏਕ ਹੀ ਬਣਾਉ ਹੈ। ਜੈਸੇ ਇਕ ਆਗ ਤੇ ਕਨੂਕਾ ਕੋਟ ਆਗ ਉਠੇ। ਨਿਆਰੇ ਨਿਆਰੇ ਹੋਏ ਕੈ ਫੇਰ ਆਗ ਮੈਂ ਮਿਲਾਹੇਗੀ। ਜੈਸੇ ਏਕ ਧੂਰ ਤੇ ਅਨੇਕ ਧੂਰ ਪੂਰਤ ਹੈ। ਧੂਰ ਕੀ ਕਨੂਕਾ ਫੇਰ ਧੂਰ ਹੀ ਸਮਾਹੇਗੇ। ਜੈਸੇ ਏਕ ਨਾਦ ਤੇ ਤਰੰਗ ਕੋਟ ਉਪਜਤ ਹੈ। ਪਾਨ ਕੇ ਤਰੰਗ ਸਭੈ ਪਾਨ ਹੀ ਕਹਾਹੇਗੇ। ਤੈਸੇ ਵਿਸ਼ਵ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ। ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਹੇਗੇ।
ਕੇਤੇ ਕਛ ਜਮਛ ਕੇਤੇ ਉਨ ਕੋ ਕਰਤ ਭਛ, ਕੇਤੇ ਆਛ ਵਛ ਹੋਏ ਛਪਸ। ਛਪਛ ਪਾਠ ਜਿਹੜਾ ਉਚਾਰਨ ਕਰਨਾ, ਸੱਸਾ ਸੰਬੰਧਕ ਲਾ ਕੇ, ਛਪਸ਼ ਨਹੀਂ ਕਹਿਣਾ, ਛਪਛ। ਛਪਛ ਉੱਡ ਜਾਹਿਗੇ। ਕੇਤੇ ਨਭ ਬੀਚ ਅਛ ਪਛ ਕਉ ਕਰੈਗੇ ਭਛ। ਕੇਤਕ ਪ੍ਰਤਛ ਹੋਏ ਪਚਾਏ ਖਾਏ ਜਾਹੇਗੇ। ਜਲ ਕਹਾ ਥਲ ਕਹਾ ਗਗਨ ਕੇ ਗੌਣ ਕਹਾ, ਕਾਲ ਕੇ ਬਣਾਏ ਸਭੈ ਕਾਲ ਹੀ ਚਬਾਹੇਗੇ। ਤੇਜ ਜਿਉ ਅਤੇਜ ਮੈਂ ਅਤੇਜ ਜੈਸੇ ਤੇਜ ਲੀਨ, ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਹੇਗੇ। ਕੂਕਤ ਫਿਰਤ ਕੇਤੇ ਰੋਵਤ ਮਰਤ ਕੇਤੇ, ਜਲ ਮੈਂ ਡੁਬਤ ਕੇਤੇ ਆਗ ਮੈਂ ਜਰਤ ਹੈ। ਕੇਤੇ ਗੰਗ ਬਾਸੀ ਕੇਤੇ ਮਦੀਨਾ ਮੱਕਾ ਨਿਵਾਸੀ, ਕੇਤਕ ਉਦਾਸੀ ਕੇ ਭਰਮਾਏ ਹੀ ਫਿਰਤ ਹੈ। ਕਰਵਤ ਸਹਿਤ ਕੇਤੇ ਭੂ ਮੈਂ ਗੜਤ ਕੇਤੇ, ਸੂਆ ਮੈਂ ਪੈ ਚੜਤ ਕੇਤੇ, ਦੂਖ ਕੋ ਪਰ ਤਰਤ ਪਰਤ ਹੈ ਪਰਤ ਹੈ। ਇਹ ਧਿਆਨ ਰੱਖਣਾ, ਜਿਹੜਾ ਹਾਹਾ ਹੈ, ਜਿੰਨੇ ਵੀ ਆਪਾਂ ਪਿੱਛੇ ਪੜ੍ਹ ਕੇ ਆਏ ਹਾਹੇ, ਇਹ ਸਾਰੇ ਹੀ ਵੱਖਰੇ ਹਨ। ਦੂਖ ਕੋ ਪਰਤ ਹੈ। ਗੈਨ ਮੈਂ ਉਡਤ ਕੇਤੇ, ਜਲ ਮੈਂ ਰਹਿਤ ਕੇਤੇ, ਗਿਆਨ ਕੇ ਬਹੀਨ ਜਕ ਜਾਰੇ ਹੀ ਮਰਤ ਹੈ। ਸੋਧ ਹਾਰੇ ਦੇਵਤਾ ਬਿਰੋਧ ਹਾਰੇ ਦਾਨੋ ਬੜੇ, ਬੋਧ ਹਾਰੇ ਬੋਧਕ ਪਰਮੋਦ ਹਾਰੇ ਜਾਪਸੀ, ਘਸ ਹਾਰੇ ਚੰਦਨ ਲਗਾਏ ਹਾਰੇ ਚੋਆ ਚਾਰ, ਪੂਜ ਹਾਰੇ ਪਾਹਣ ਚੜਾਏ ਹਾਰੇ ਲਾਪਸੀ, ਗਾ ਹਾਰੇ ਗੋਰਨ ਮਨਾਏ ਹਾਰੇ ਮੜੀ ਮੱਟ, ਲੀਪ ਹਾਰੇ ਭੀਤਣ ਲਗਾਏ ਹਾਰੇ ਚਾਪਸੀ, ਲਗਾਏ ਹਾਰੇ ਛਾਪਸੀ, ਗਾਏ ਹਾਰੇ ਗੰਧਰਬ ਬਜਾਏ ਹਾਰੇ ਕਿੰਨਰ ਸਭ, ਪਚ ਹਾਰੇ ਪੰਡਤ ਤਪੰਤ ਹਾਰੇ ਤਾਪਸੀ, ਪਚ ਹਾਰੇ ਪੰਡਤ ਤਪੰਤ ਹਾਰੇ ਤਾਪਸੀ। ਸੋ ਸੰਗਤ ਜੀ, ਇਤਕ ਆਪਣੇ ਸੱਤ ਛੇਵਾਂ ਪਾਠ ਸੰਪੂਰਨ ਹੋ ਗਿਆ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।